ਮੈਂ ਬੜੇ ਅਫਸੋਸ ਨਾਲ ਕਹਿੰਦਾ ਵੀ ਸਾਡੇ ਇੱਕ ਗਾਇਨੋਕੋਲੋਜਿਸਟ ਵੱਲੋਂ ਇੱਕ ਇਨਸਾਨੀਅਤ ਔਰ ਮੈਡੀਕਲ ਪ੍ਰਸ਼ਾਸਨ ਨੂੰ ਜਿਹੜਾ ਹੈਗਾ ਉਹ ਸ਼ਰਮਸਾਰ ਕਰਨ ਵਾਲੀ ਜਿਹੜੀ ਉਹਨਾਂ ਦਾ ਬਿਹੇਵੀਅਰ ਹੈ, ਕੰਡਕਟ ਹੈ। ਮੈਂ ਸਖਤ ਵਾਰਨਿੰਗ ਦੇਣਾ ਚਾਹੁੰਦਾ ਵੀ ਜੇ ਤੁਸੀਂ ਸਰਕਾਰੀ ਨੌਕਰੀ ਕਰਨੀ ਹੈ, ਆਪਣੀ ਇਮਾਨਦਾਰੀ ਨਾਲ ਕਰੋ। ਤੁਸੀਂ ਆਪਣੀ ਪ੍ਰੈਕਟਿਸ ਕਰਨੀ ਹੈ, ਰਿਜ਼ਾਈਨ ਕਰਕੇ ਪ੍ਰੈਕਟਿਸ ਕਰ ਲਓ। ਬਟ ਜਦੋਂ ਪਾਣੀ ਸਿਰ ਤੋਂ ਲੰਘ ਗਿਆ, ਹੁਣ ਤਾਂ ਮਤਲਬ ਇਹਦੇ ਵਿੱਚ ਕੋਈ ਮਾਫੀ ਨਹੀਂ ਮਿਲ ਸਕਦੀ। ਔਰ ਖਾਲੀ ਇਹ ਨਹੀਂ ਹੈ ਵੀ ਸਸਪੈਂਡ ਕਰ ਦਿੱਤਾ ਜੀ, ਇਹਨਾਂ ਦੀ ਪ੍ਰੋਪਰ ਇਨਕੁਆਇਰੀ ਹੋਏਗੀ ਜੀ। ਹੁਣ ਉਸ ਤੋਂ ਬਾਅਦ ਇਹਨਾਂ ਦਾ ਲਾਇਸੈਂਸ ਵੀ ਕੈਂਸਲ ਹੋ ਸਕਦਾ, ਇਹਨਾਂ ਦੇ ਖਿਲਾਫ ਕੇਸ ਵੀ ਰਜਿਸਟਰ ਹੋ ਸਕਦਾ ਔਰ ਸਖਤ ਤੋਂ ਸਖਤ ਸਜ਼ਾ ਜਿਹੜੀ ਐਗਜ਼ੈਂਪਲਰੀ ਪਨਿਸ਼ਮੈਂਟ ਦੇਵਾਂਗਾ। ਸਾਨੂੰ ਲੋਕਾਂ ਦੀਆਂ ਜਾਨਾਂ ਬਚਾਉਣ ਵਾਲੇ ਡਾਕਟਰ ਚਾਹੀਦੇ ਆ, ਨਾ ਕਿ ਲੋਕਾਂ ਦੀਆਂ ਜਾਨਾਂ ਗਵਾਉਣ ਵਾਲੇ। ਇਹ ਮੇਰੇ ਵਾਸਤੇ ਜਿਹੜਾ ਹੈਗਾ ਜੀ, ਇਹ ਬਹੁਤ ਇੱਕ ਜਿਹੜਾ ਦੁਖਦਾਈ ਇੱਥੇ ਜਿਹੜੀ ਘਟਨਾ ਹੋਈ ਹੈ। ਔਰ ਮੈਂ ਬੜੇ ਅਫਸੋਸ ਨਾਲ ਕਹਿੰਦਾ ਵੀ ਸਾਡੇ ਇੱਕ ਗਾਇਨੋਕੋਲੋਜਿਸਟ ਵੱਲੋਂ ਇੱਕ ਇਨਸਾਨੀਅਤ ਔਰ ਮੈਡੀਕਲ ਪ੍ਰਸ਼ਾਸਨ ਨੂੰ ਜਿਹੜਾ ਹੈਗਾ ਉਹ ਸ਼ਰਮਸਾਰ ਕਰਨ ਵਾਲੀ ਜਿਹੜੀ ਉਹਨਾਂ ਦਾ ਬਿਹੇਵੀਅਰ ਹੈ, ਕੰਡਕਟ ਹੈ। ਔਰ ਜਿਹਦੇ ਨਾਲ ਇੱਥੇ ਕੋਈ ਇੱਕ pregnant ਲੇਡੀ ਆਈ ਸੀ ਔਰ ਉਹ ਜਿਹੜੀ ਲੇਡੀ ਡਾਕਟਰ ਸੀ ਉਹ ਛੁੱਟੀ ਤੇ ਸੀ, ਜਿਹੜਾ ਮੈਡੀਕਲ ਅਫਸਰ ਔਨ ਡਿਊਟੀ ਸੀ ਔਰ ਛੁੱਟੀ ਉਹਦੀ ਅਨਆਥੋਰਾਈਜ਼ਡ ਸੀ, ਛੁੱਟੀ ਲੈ ਕੇ ਨਹੀਂ ਗਈ ਸੀ ਉਹ। ਉਹਨੇ ਉਹਨੂੰ ਇਨਫੋਰਮ ਕੀਤਾ। ਮੈਂ ਕਹਿੰਦਾ ਕੋਈ ਵੀ ਹੋਵੇ ਜੀ, ਇਹੋ ਜਿਹੇ ਵੇਲੇ ਤਾਂ ਮੈਂ ਸਾਰੀ ਉਮਰ ਮੈਂ ਖੁਦ ਡਾਕਟਰੀ ਕੀਤੀ ਆ, ਜੇ ਤੁਸੀਂ ਕਿਸੇ ਪ੍ਰਾਈਵੇਟ ਡਾਕਟਰ ਨੂੰ ਵੀ ਕਹੋਗੇ ਤਾਂ ਉਹ ਕਹੇਗਾ ਇਸ ਵੇਲੇ ਆ ਕੇ ਤੁਹਾਡੇ ਇੱਕ ਦੂਜੇ ਦੀ ਅਸੀਂ ਮਦਦ ਵੀ ਕਰਦੇ ਆ। ਕੋਈ ਵੀ ਜਿਹਦੇ ਵਿੱਚ ਥੋੜ੍ਹੀ ਮੋਟੀ ਇਨਸਾਨੀਅਤ ਵੀ ਹੋਏਗੀ, ਉਹ ਆ ਕੇ ਕਰੇਗਾ ਵੀ ਆਪਣਾ ਜਿਹੜੀ ਲਾਈਫ ਹੈ ਸਾਡੇ ਵਾਸਤੇ ਸੈਕਰੋਸੈਂਕਟ ਹੈ ਔਰ ਸਾਡੇ ਮੈਡੀਕਲ ਐਥਿਕਸ ਵੀ ਆ। ਉਹਦਾ ਕੰਡਕਟ ਜਿਹੜਾ ਹੈਗਾ ਉਹ ਮਤਲਬ ਕਿ ਮੈਡੀਕਲ ਐਥਿਕਸ ਦੀ ਵੀ ਵਾਇਲੇਸ਼ਨ ਹੈ, ਲਾਅ ਦੀ ਵੀ ਵਾਇਲੇਸ਼ਨ ਹੈ। ਇਹ ਮਤਲਬ ਕੋਈ ਗਲਤੀ ਨਹੀਂ ਹੈ, ਗੁਨਾਹ ਹੈ ਇਹ ਬਹੁਤ ਵੱਡਾ। ਔਰ ਜਿਹੜੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਔਰ ਸਾਡੀ ਜਿਹੜੀ ਨੈਸ਼ਨਲ ਲੀਡਰਸ਼ਿਪ ਹੈ, ਚਾਹੇ ਅਰਵਿੰਦ ਕੇਜਰੀਵਾਲ ਜੀ ਹੋਣ ਔਰ ਮਨੀਸ਼ ਸਿਸੋਦੀਆ ਜੀ, ਕਿਸੇ ਕਿਸਮ ਦੀ ਵੀ ਕਰਪਸ਼ਨ ਦੀ, ਚਾਹੇ ਉਹ ਫਾਈਨੈਂਸ਼ੀਅਲ ਹੋਵੇ, ਮੋਰਲ ਹੋਵੇ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਗ੍ਰੈਟੀਫਿਕੇਸ਼ਨ ਦੀ ਹੋਵੇ। ਔਰ ਲੇਡੀ ਡਾਕਟਰ ਦੀਆਂ ਪਹਿਲਾਂ ਵੀ ਕੰਪਲੇਂਟਸ ਆਉਂਦੀਆਂ ਸੀ, ਅਸੀਂ ਉਹਨੂੰ ਬੜੀ ਵਾਰੀ ਸਮਝਾਉਣ ਦੀ ਕੋਸ਼ਿਸ਼ ਕੀਤੀ ਐਸਐਮਓ ਸਾਹਿਬ ਨੇ, ਸਿਵਲ ਸਰਜਨ ਮੈਡਮ ਨੇ, ਔਰ ਅਸੀਂ, ਲੇਕਿਨ ਜਿਹੜਾ ਇਹ ਵਾਲਾ ਵਾਕਿਆ ਹੋਇਆ, ਇਹਦੇ ਵਿੱਚ ਐਸਐਮਓ ਸਾਹਿਬ ਨੇ ਖੁਦ ਫੋਨ ਕੀਤਾ ਜੀ। ਮੈਂ ਇਹਦੇ ਬਾਵਜੂਦ ਵੀ ਜਦੋਂ ਇਹਦੀ ਖਬਰ ਆਈ ਹੈ ਜੀ, ਮੇਰੇ ਕੋਲ ਜਦੋਂ ਖਬਰ ਪਹੁੰਚੀ ਹੈ ਤਾਂ ਮੈਂ ਤਿੰਨ ਮੈਂਬਰੀ ਕਮੇਟੀ, ਜਿਹਦੇ 'ਚ ਇੱਕ ਐਸਐਮਓ ਸਾਹਿਬ ਔਰ ਦੋ ਗਾਇਨੋਕੋਲੋਜਿਸਟ ਨੂੰ ਭੇਜਿਆ। ਉਹਨਾਂ ਨੇ ਪੂਰੀ ਇਨਕੁਆਇਰੀ ਕਰਕੇ ਉਹਨਾਂ ਨੇ ਪ੍ਰਾਈਮਾ ਫੇਸ਼ੀ ਉਹਨਾਂ ਨੇ ਕਿਹਾ ਵੀ ਲੇਡੀ ਡਾਕਟਰ ਦੀ ਜਿਹੜੀ ਹੈਗੀ ਆ ਉਹ ਗਲਤੀ ਆ, ਤੇ ਕਿਉਂਕਿ ਜੋ ਮਾਨ ਗਵਰਨਮੈਂਟ ਦੀ ਪਾਲਿਸੀ ਆ, ਅਸੀਂ ਬਿਲਕੁਲ ਇਸ ਤਰ੍ਹਾਂ ਦੀ ਜਿਹੜੀ ਕੋਈ ਵੀ ਜਿਹੜਾ ਮਿਸਬਿਹੇਵੀਅਰ ਆ ਉਹ ਟੋਲਰੇਟ ਨਹੀਂ ਕਰਦੇ। ਤੇ ਇਸ ਕਰਕੇ ਸ਼ੀ ਸਟੈਂਡ ਸਸਪੈਂਡਡ ਜੀ, ਉਹਨੂੰ ਸਸਪੈਂਡ ਕੀਤਾ ਜਾਏਗਾ। ਔਰ ਮੈਂ ਸਖਤ ਵਾਰਨਿੰਗ ਦੇਣਾ ਚਾਹੁੰਦਾ ਵੀ ਜੇ ਤੁਸੀਂ ਸਰਕਾਰੀ ਨੌਕਰੀ ਕਰਨੀ ਹੈ, ਆਪਣੀ ਇਮਾਨਦਾਰੀ ਨਾਲ ਕਰੋ। ਤੁਸੀਂ ਆਪਣੀ ਪ੍ਰੈਕਟਿਸ ਕਰਨੀ ਹੈ, ਰਿਜ਼ਾਈਨ ਕਰਕੇ ਪ੍ਰੈਕਟਿਸ ਕਰ ਲਓ, ਬਟ ਤੁਸੀਂ ਸਰਵਿਸ ਦੇ ਵਿੱਚ ਰਹਿ ਕੇ ਤੇ ਤੁਸੀਂ ਆਪਣੇ ਪੂਰੀ ਲਗਨ ਦੇ ਨਾਲ, ਸ਼ਰਧਾ ਦੇ ਨਾਲ, ਪੇਸ਼ੈਂਟ ਪ੍ਰਤੀ ਹਮਦਰਦੀ ਵਾਲੇ ਰਵੱਈਏ ਦੇ ਨਾਲ ਔਰ ਐਮਪਥੀ ਦੇ ਨਾਲ ਜਿਹੜਾ ਹੈਗਾ ਕੰਮ ਕਰਨਾ, ਕਿਉਂਕਿ ਤੁਹਾਨੂੰ ਅਸੀਂ ਦੇਖੋ, ਮੈਂ ਡਾਕਟਰ ਨੂੰ ਅਸੀਂ ਐਕਸੈਪਸ਼ਨ ਕੀਤੀ ਹੈ ਮਾਨ ਸਾਹਿਬ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹਨਾਂ ਨੂੰ ਜਿਹੜਾ ਟਾਈਮ ਬਾਉਂਡ ਸਕੇਲ, ਮਤਲਬ 5, 10, 15 ਸਾਲ ਬਾਅਦ ਅਸ਼ੋਰਡ ਪ੍ਰਮੋਸ਼ਨ ਜਿਹੜੀ ਹੈਗੀ ਆ, ਉਹ ਸਿਰਫ ਡਾਕਟਰਸ ਨੂੰ ਦਿੱਤੀ ਹੈ, ਕਿਉਂਕਿ ਸਾਡੇ ਕੋਲੇ ਸ਼ਾਰਟੇਜ ਆ, ਸਾਨੂੰ ਪਤਾ ਹੈਗਾ। ਇਸੇ ਕਰਕੇ ਸ਼ਾਇਦ ਮੈਂ ਰਿਲਕਟੈਂਟ ਹੁੰਦਾ ਐਕਸ਼ਨ ਲੈਣ ਲੱਗੇ, ਬਟ ਜਦੋਂ ਪਾਣੀ ਸਿਰ ਤੋਂ ਲੰਘ ਗਿਆ, ਹੁਣ ਤਾਂ ਮਤਲਬ ਇਹਦੇ ਵਿੱਚ ਕੋਈ ਮਾਫੀ ਨਹੀਂ ਮਿਲ ਸਕਦੀ। ਔਰ ਖਾਲੀ ਇਹ ਨਹੀਂ ਹੈ ਵੀ ਸਸਪੈਂਡ ਕਰ ਦਿੱਤਾ ਜੀ, ਇਹਨਾਂ ਦੀ ਪ੍ਰੋਪਰ ਇਨਕੁਆਇਰੀ ਹੋਏਗੀ ਜੀ। ਹੁਣ ਉਸ ਤੋਂ ਬਾਅਦ ਇਹਨਾਂ ਦਾ ਲਾਇਸੈਂਸ ਵੀ ਕੈਂਸਲ ਹੋ ਸਕਦਾ, ਇਹਨਾਂ ਦੇ ਖਿਲਾਫ ਕੇਸ ਵੀ ਰਜਿਸਟਰ ਹੋ ਸਕਦਾ ਔਰ ਸਖਤ ਤੋਂ ਸਖਤ ਸਜ਼ਾ ਜਿਹੜੀ ਐਗਜ਼ੈਂਪਲਰੀ ਪਨਿਸ਼ਮੈਂਟ ਦੇਵਾਂਗਾ, ਕਿਉਂਕਿ ਸਾਡੇ ਕੋਲੇ ਬਹੁਤ ਸਾਰੇ ਹੈਗੇ ਆ ਜੀ। ਮੈਂ ਰੋਪੜ 'ਚ ਜਾਂਦਾ, ਮੈਂ ਸਾਰੇ ਪੰਜਾਬ 'ਚ ਜਾਂਦਾ ਜੀ, ਨਵੇਂ ਸ਼ਹਿਰ ਜਾਂਦਾ, ਉੱਥੇ ਜਿਹੜੀਆਂ ਲੇਡੀ ਡਾਕਟਰਸ ਆ, ਰਾਤ ਨੂੰ ਆ ਕੇ ਵੀ ਸਿਜ਼ੇਰੀਅਨ ਕਰਦੀਆਂ, ਸ਼ਾਮ ਨੂੰ ਵੀ ਕਰਦੀਆਂ, ਉਹਨਾਂ ਨੂੰ ਮੈਂ 15 ਅਗਸਤ ਨੂੰ ਉਹਨਾਂ ਦਾ ਸਨਮਾਨ ਵੀ ਕਰਾਂਗਾ। ਸਾਡੇ ਕੋਲੇ ਬਹੁਤ ਡੈਡੀਕੇਟਡ ਗਾਇਨੋਕੋਲੋਜਿਸਟ ਵੀ ਹੈ, ਫਿਜ਼ੀਸ਼ੀਅਨ ਵੀ ਹੈ, ਸਰਜਨ ਵੀ ਹੈ ਔਰ ਭਸੀਨ ਸਾਹਿਬ ਨੇ ਵੀ ਖੁਦ ਸਿਜ਼ੇਰੀਅਨ ਕੀਤਾ, ਇੱਕ ਸਰਜਨ ਹੈ, ਇਹਨਾਂ ਨੇ ਉਹਦੀ ਜਾਨ ਬਚਾਉਣ ਲਈ ਇਹਨਾਂ ਨੇ ਆਪਣਾ ਫਰਜ਼ ਨਿਭਾਇਆ, ਉਹਨਾਂ ਨੇ ਇਹਨਾਂ ਦਾ ਵੀ ਫੋਨ ਨਹੀਂ ਅਟੈਂਡ ਕੀਤਾ। ਇਹਦੀ ਮਾਫੀ ਨਹੀਂ ਮਿਲ ਸਕਦੀ। ਸੋ ਸਾਡੇ ਕੋਲੇ ਜਿੰਨੇ ਜਿੰਨੇ ਸਾਡੇ ਡਾਕਟਰ ਹੈ, ਸਿਰਫ 1 ਜਾਂ 1.5% ਡਾਕਟਰ ਹੈਗੇ ਆ ਜਿਹੜੇ ਇਸ ਤਰ੍ਹਾਂ ਦੇ ਹੈਗੇ ਆ, ਜਿਨ੍ਹਾਂ ਦੇ ਵਿੱਚ ਕਿ ਇਨਸਾਨੀਅਤ ਨਹੀਂ ਹੈ। ਉਹਨਾਂ ਨੂੰ ਨੌਕਰੀ ਛੱਡ ਜਾਣੀ ਚਾਹੀਦੀ ਹੈ। ਸਾਨੂੰ ਇਹੋ ਜਿਹੇ ਬੰਦਿਆਂ ਡਾਕਟਰਾਂ ਦੀ ਲੋੜ ਨਹੀਂ ਹੈ। ਸਾਨੂੰ ਲੋਕਾਂ ਦੀਆਂ ਜਾਨਾਂ ਬਚਾਉਣ ਵਾਲੇ ਡਾਕਟਰ ਚਾਹੀਦੇ ਆ, ਨਾ ਕਿ ਲੋਕਾਂ ਦੀਆਂ ਜਾਨਾਂ ਗਵਾਉਣ ਵਾਲੇ। ਸੋ ਇਹਦੀ ਸਸਪੈਂਸ਼ਨ ਵੀ ਹੋਏਗੀ, ਇਹਦੇ ਖਿਲਾਫ ਡਿਟੇਲਡ ਇਨਕੁਆਇਰੀ ਵੀ ਹੋਏਗੀ, ਇਹਦਾ ਜਿਹੜਾ ਲਾਇਸੈਂਸ ਟੂ ਪ੍ਰੈਕਟਿਸ ਹੈ ਉਹ ਵੀ ਕੈਂਸਲ ਹੋ ਸਕਦਾ ਔਰ ਇਹਦੇ ਤੇ ਕੇਸ ਵੀ ਰਜਿਸਟਰ ਹੋ ਸਕਦਾ। ਜੋ ਵੀ ਸਖਤ ਤੋਂ ਸਖਤ ਸਜ਼ਾ ਇਹਦੀ ਬਣਦੀ ਹੋਏਗੀ ਉਸ ਇਨਕੁਆਇਰੀ ਤੋਂ ਬਾਅਦ।
ਡਾਕਟਰ ਸਾਹਿਬ।